ਫਿਰ ਮਾਲਕ ਆਪ ਕਰਾਵੇ, ਰੀਸ ਭਗਤਾਂ ਦੀ ਫਿਰ ਮਾਲਕ ਆਪ ਕਰਾਵੇ। ਸਾਉਣ ਮਹੀਨਾ ਚੜ੍ਹਦਾ ਜਾਂਦਾ ਬੂਟੇ ਫੇਰਾ, ਉਹ ਬੂਟੇ ਫੇਰ ਜਗਾਵੇ। ਅੰਬ ਅਨਾਰ ਅਮਰੂਦ ਜਾਮਣ ਮਿੱਠੇ ਫਲ, ਮਿੱਠੇ ਖਾ ਖਵਾਵੇ। ਭਗਤ ਪੂਰਨ ਤੋਂ ਝੁਲਕਿਆ ਨਾ ਜਾਵੇ, ਭਗਤ ਪੂਰਨ ਤੋਂ
ਝੁਲਕਿਆ ਨਾ ਜਾਵੇ ਭਗਤ ਪੂਰਨ ਤੋਂ।
ਉਹ ਰੂਹ ਦੀ ਖੁਰਾਕ ਸੀ ਸਾਡੇ ਬਜ਼ੁਰਗਾਂ ਦੀ ਜਿਹੜੀ ਸੰਗੀਤ, ਅੱਜ ਉਹ ਅਸਲੀਅਤ ਦੇ ਵਿੱਚ ਪੇਂਡੂ, ਉਸ ਪੇਂਡੂ ਸੰਗੀਤ ਦੇ ਦਰਸ਼ਨ ਹੋਏ।
ਦੇਣਾ ਦਿਲ ਚ ਰੱਖੀ ਤਾਰੀ ਇਹਨੂੰ ਮਾਨ ਦੀ, ਦਿਲ ਚ ਰੱਖੀ ਤਾਰੀ ਇਹਨੂੰ ਮਾਨ ਦੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਪਹਿਲਾਂ ਤਾਂ ਪੰਜਾਬੀ ਸੱਥ ਜਰਗ ਦੇ ਵਿੱਚ ਪਹੁੰਚ ਕੇ ਬਹੁਤ ਹੀ ਮਨ ਨੂੰ ਖੁਸ਼ੀ ਹੋਈ। ਅੱਜ ਪੁਰਾਣੇ ਪੰਜਾਬ ਦੀ ਇੱਕ ਪਿਕਚਰ ਦੇਖੀ, ਬੜੇ ਸਾਲਾਂ ਬਾਅਦ, ਬੜੇ ਲੰਬੇ ਸਮੇਂ ਬਾਅਦ ਅੱਜ ਇੱਕ ਨਗਰ ਦੇ ਵਿੱਚ, ਸੱਥ ਦੇ ਵਿੱਚ ਏਦਾਂ ਸਾਡੀਆਂ ਬੀਬੀਆਂ ਭੈਣਾਂ, ਵੀਰ, ਬਜ਼ੁਰਗ, ਬੱਚੇ, ਬੱਚੀਆਂ ਸਾਡੇ ਸਾਰੇ ਇਕੱਤਰ ਹੋਏ ਨੇ। ਅਲਗੋਜੇ ਵੱਜ ਰਹੇ ਨੇ, ਪੁਰਾਣੀਆਂ ਉਹ ਵਾਰਾਂ ਸੁਣਾਈਆਂ ਜਾ ਰਹੀਆਂ। ਅੱਜ ਉਹ ਰੂਹ ਦੀ ਖੁਰਾਕ ਸੀ ਸਾਡੇ ਬਜ਼ੁਰਗਾਂ ਦੀ ਜਿਹੜੀ ਸੰਗੀਤ, ਅੱਜ ਉਹ ਅਸਲੀਅਤ ਦੇ ਵਿੱਚ ਪੇਂਡੂ, ਉਸ ਪੇਂਡੂ ਸੰਗੀਤ ਦੇ ਦਰਸ਼ਨ ਹੋਏ। ਤੇ ਬਹੁਤ ਧੰਨਵਾਦ ਕਰਦੇ ਹਾਂ ਪੂਰੀ ਕਮੇਟੀ ਦੇ, ਪੂਰੇ ਪ੍ਰਬੰਧਕ ਵੀਰਾਂ ਦੇ, ਜਿਨ੍ਹਾਂ ਨੇ ਇਹ ਪ੍ਰਬੰਧ ਕੀਤਾ, ਨਵਜੋਤ ਜੀ ਨੇ ਤੇ ਮੈਡਮ ਸਾਡੇ ਮਾਤਾ ਜੀ ਇੰਦਰਜੀਤ ਕੌਰ ਜੀ। ਇਹਨਾਂ ਦੇ ਜੀਵਨ ਦੇ ਬਾਰੇ 'ਚ ਆਪਾਂ ਸਾਰੇ ਜਾਣਦੇ ਹਾਂ, ਕਿੱਦਾਂ ਇਸ ਨਗਰ ਦੇ ਵਿੱਚੋਂ ਭਗਤ ਪੂਰਨ ਸਿੰਘ ਜੀ ਦੀ ਉਹ ਜੋਤ, ਉਹ ਮਿਸਾਲ ਪੂਰੀ ਦੁਨੀਆ ਦੇ ਵਿੱਚ ਅੱਗੇ ਦੀ ਅੱਗੇ ਚਾਨਣ ਕਰਦੀ ਪਿੰਗਲਵਾੜਾ ਸਾਹਿਬ ਦੇ ਰੂਪ ਵਿੱਚ ਅੱਜ ਲੱਖਾਂ ਅੱਜ ਲੱਖਾਂ ਲੋਕਾਂ ਦੇ ਲਈ ਚਾਨਣ ਮਨਾਰਾ ਬਣ ਰਹੀ ਹੈ। ਕਿੰਨੀਆਂ ਜ਼ਿੰਦਗੀਆਂ ਭਗਤ ਜੀ ਦੀ ਸੋਚ ਤੇ ਚੱਲ ਕੇ ਅੱਜ ਜਿਨ੍ਹਾਂ ਨੂੰ ਨਿਆਸਰਿਆਂ ਨੂੰ ਆਸਰਾ ਮਿਲ ਰਿਹਾ, ਨਿਧਰਿਆਂ ਨੂੰ ਧਿਰ ਬਣੇ ਨੇ। ਡਾਕਟਰ ਇੰਦਰਜੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ, ਜਿਨ੍ਹਾਂ ਨੇ ਇੰਨੀ ਉੱਚੀ ਸੁੱਚੀ ਸੇਵਾ ਸੱਚੇ ਪਾਤਸ਼ਾਹ ਨੇ ਬਖਸ਼ੀ ਆ ਤੇ ਬਖੂਬੀ ਕਰ ਵੀ ਰਹੇ ਨੇ। ਅਸੀਂ ਆਪਣਾ ਛੋਟਾ ਜਿਹਾ ਤੁੱਛ ਜਿਹਾ ਹਿੱਸਾ, ਜਿੰਨੀ ਕੁ ਸਾਡੇ ਤੇ ਕਿਰਪਾ ਕੀਤੀ ਉਸ ਅੱਲਾ, ਉਸ ਰਾਮ waheguru ਜੀ ਭਗਵਾਨ ਨੇ, ਛੋਟੀ ਜਿਹੀ ਸੇਵਾ ਅਸੀਂ ਵੀ ਆਪਣੇ ਸੁਪਨਿਆਂ ਦੇ ਘਰ ਵਿੱਚ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ 'ਚ ਕਰਦੇ ਹਾਂ। ਸਾਡੇ ਕੋਲੇ 500 ਤੋਂ ਪਲੱਸ ਮੈਂਬਰ ਆ, ਜਿਨ੍ਹਾਂ ਨੂੰ ਅਸੀਂ ਸੜਕਾਂ ਤੋਂ, ਜਿਨ੍ਹਾਂ ਨੂੰ ਘਰਾਂ ਦੇ ਵਿੱਚ ਬੰਦ ਸੰਗਲਾਂ ਨਾਲ ਬੰਨਿਆ ਹੋਇਆ, ਗੁਲਾਮ ਬਣਾ ਕੇ ਰੱਖਿਆ ਹੋਇਆ, ਨਰਕ ਵਰਗਾ ਜੀਵਨ ਕੱਟਦਿਆਂ ਲੈ ਕੇ ਆਉਂਦੇ ਆ, ਜਿਹਦੇ ਚ ਬੱਚੇ ਵੀ ਆ, ਬੱਚੀਆਂ, ਭੈਣਾਂ ਵੀ ਆ, ਵੀਰ ਵੀ ਆ, ਬਜ਼ੁਰਗ ਵੀ ਆ, ਮਾਵਾਂ ਵੀ ਆ ਸਾਡੀਆਂ। ਉਹਨਾਂ ਸਾਰੇ ਮੈਂਬਰਾਂ ਦੇ ਨਾਲ ਰਹਿੰਦਿਆਂ ਪਿਛਲੇ 8 ਸਾਲਾਂ ਤੋਂ ਅਸੀਂ ਸੁਪਨਿਆਂ ਦੇ ਘਰ ਵਿੱਚ ਮਹਿਸੂਸ ਕਰਦੇ ਹਾਂ ਜਿਹੜੀ ਗੱਲ ਜੋ ਅੱਜ ਪੰਜਾਬ ਦੇ ਵਿੱਚ ਹਾਲਾਤ ਪੈਦਾ ਹੋ ਰਹੇ ਨੇ। ਜਿੱਦਾਂ ਡਾਕਟਰ ਇੰਦਰਜੀਤ ਜੀ ਨੇ ਵੀ ਗੱਲ ਕੀਤੀ ਵੀ ਅਸੀਂ ਆਪਣੇ ਸੱਭਿਆਚਾਰ ਨਾਲ ਟੁੱਟਦੇ ਜਾ ਰਹੇ ਹਾਂ, ਅਸੀਂ ਆਪਣੀਆਂ ਜੜ੍ਹਾਂ ਨਾਲੋਂ ਟੁੱਟਦੇ ਜਾ ਰਹੇ ਹਾਂ। ਇਹ ਇੱਕ ਵੱਡੀ ਗੱਲ ਆ। ਪਹਿਲਾਂ ਸਾਡੇ ਜਿਹੜੇ ਬਜ਼ੁਰਗ ਸੀ, ਉਹ ਹਰੇਕ ਹਰੇਕ ਧੀ ਭੈਣ ਦੀ ਸਿਰ ਤੇ ਹੱਥ ਰੱਖਦੇ ਸੀ, ਇੱਜ਼ਤ ਕਰਦੇ ਸੀ। ਹਰੇਕ ਆਪਣੇ ਬੱਚੇ ਬਜ਼ੁਰਗ ਦੀ ਉਹ ਬਾਂਹ ਫੜਦੇ ਸੀ ਵੀ ਨਹੀਂ, ਇਹ ਸਾਡੇ ਆ। ਪਰ ਅੱਜ ਅਸੀਂ ਆਪਣਿਆਂ ਨੂੰ ਵੀ ਭੁੱਲ ਗਏ। ਅੱਜ ਅਸੀਂ ਖੁਦ ਆਪਣੇ ਧੀਆਂ ਪੁੱਤਾਂ ਤੋਂ ਵੀ ਮੁਨਕਰ ਹੋ ਜਾਂਦੇ ਹਾਂ, ਜੇ ਕੋਈ ਮੰਦਬੁੱਧੀ ਪੈਦਾ ਹੋ ਜਾਵੇ, ਜੇ ਕੋਈ ਬਾਪੂ ਬਜ਼ੁਰਗ ਅਪਾਹਜ ਹੋ ਜਾਵੇ ਜਾਂ ਕਿਸੇ ਕਾਰਨ ਡਿਸੇਬਲ ਹੋ ਜਾਵੇ, ਅਸੀਂ ਉਹ ਤੋਂ ਵੀ ਖਹਿੜਾ ਛਡਾਉਣ ਬਾਰੇ ਸੋਚਦੇ ਹਾਂ। ਇਹ ਬੜੀ ਸਾਡੇ ਵਿੱਚ ਇੱਕ ਗਿਰਾਵਟ ਆਈ ਹੈ ਸਾਡੇ ਸਮਾਜ ਦੇ ਵਿੱਚ, ਸਾਡੇ ਅੱਜ ਦੇ ਪੰਜਾਬ ਦੇ ਵਿੱਚ। ਇਹ ਸਾਡੀ ਨਿੱਘਰਦੀ ਹੋਈ ਸੋਚ ਦੀ ਇਹ ਨਿਸ਼ਾਨੀ ਆ ਵੀ ਅੱਜ ਓਲਡ ਏਜ ਹੋਮ ਕਰ ਰਹੇ ਨੇ। ਅੱਜ ਵੱਡੀ 20 ਲੱਖ ਵਾਲੀ, 50 ਲੱਖ ਵਾਲੀ ਗੱਡੀ ਦੇ ਵਿੱਚ ਇੱਕ ਬਾਪ ਆਪਣੇ ਪੁੱਤ ਨਾਲ ਬੈਠਾ ਹੁੰਦਾ ਤੇ ਉਹਨੂੰ ਆਸ਼ਰਮ ਦੇ ਵਿੱਚ ਛੱਡ ਕੇ ਪੁੱਤ ਵਾਪਸ ਘਰ ਆਪਦੀ ਬਣੀ ਹੋਈ ਉਸ ਬਾਪੂ ਦੀਆਂ ਸਾਰੀਆਂ ਜ਼ਿੰਦਗੀ ਦੀਆਂ ਕਮਾਈਆਂ ਲਾ ਕੇ ਉਸ ਘਰ 'ਚ ਖੁਸ਼ੀ-ਖੁਸ਼ੀ ਰਹਿੰਦਾ। ਉਹ ਬਜ਼ੁਰਗ ਜਿਹਨੇ ਸਾਰੀ ਉਮਰ ਹੱਡ ਰਗੜ ਰਗੜ ਕੇ ਮਿਹਨਤਾਂ ਕੀਤੀਆਂ, ਆਪਣੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਚੰਗੀਆਂ ਜੌਬਾਂ ਤੇ ਪਹੁੰਚਾਇਆ, ਚੰਗੀਆਂ ਪੋਜੀਸ਼ਨਾਂ ਤੇ ਪਹੁੰਚਾਇਆ, ਅੱਜ ਉਹੀ ਧੀ ਪੁੱਤ ਬਾਪੂ ਬੇਬੇ ਤੋਂ ਮੁਨਕਰ ਹੋ ਗਏ, ਉਹਦੀ ਸੇਵਾ ਕਰਨ ਤੋਂ ਮੁਨਕਰ ਹੋ ਗਏ, ਉਹਦੀ ਸੰਭਾਲ ਕਰਨ ਤੋਂ ਪਿੱਛੇ ਹਟ ਗਏ। ਕਿਉਂ? ਕਿਉਂਕਿ ਸਾਡੀ ਸੋਚ ਦੇ ਵਿੱਚ ਗਿਰਾਵਟ ਆ ਰਹੀ ਹੈ। ਸਾਡੀ ਇਹਨਾਂ ਸੱਥਾਂ ਦੇ ਵਿੱਚੋਂ ਸ਼ੁਰੂ ਹੁੰਦੀ ਜਿਹੜੀ ਆਪਣੇਪਣ ਦੀ ਮਹਿਕ ਸੀ, ਉਹ ਮੁੱਕਦੀ ਜਾ ਰਹੀ ਹੈ। ਸਾਡੀ ਇੱਕ ਦੂਸਰੇ ਦੇ ਨਾਲ ਉਹ ਆਪਣੇਪਣ ਦੀ ਮੁਹੱਬਤ ਆ ਜਿਹੜੀ, ਉਹ ਖਤਮ ਹੁੰਦੀ ਜਾ ਰਹੀ। ਸਾਡੀ ਅੱਜ ਹੱਥ ਜੋੜ ਕੇ ਬੇਨਤੀ ਹੈ ਸਾਰੀ ਸੰਗਤ ਨੂੰ ਵੀ, ਬਹੁਤ ਸੋਹਣਾ ਸੁਨੇਹਾ ਵੀਰ ਜੀ ਉਹਨਾਂ ਨੇ ਸੱਥ ਦੇ ਵਿੱਚ ਅੱਜ ਇਹ ਪੰਜਾਬੀ ਸੱਥ ਜਰਗ ਦੇ ਨਾਂ ਤੇ ਪ੍ਰੋਗਰਾਮ ਕਰਕੇ ਕੀਤਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਅੱਜ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ। ਇੱਥੇ ਟੀਮ ਵੱਲੋਂ ਸਾਨੂੰ ਕਮੇਟੀ ਵੱਲੋਂ ਬੁਲਾਇਆ ਗਿਆ ਤਾਂ ਅਸੀਂ ਅੱਜ ਡਾਕਟਰ
ਥੋੜਾ ਜ਼ਿਕਰ ਕਰ ਦਿਓ ਜੀ, ਇੱਥੇ ਦਾ ਵੀ ਬੰਦਾ ਇੱਕ ਤੁਸੀਂ ਰੱਖਿਆ ਹੋਇਆ।
ਹਾਂਜੀ, ਡਾਕਟਰ ਇੰਦਰਜੀਤ ਕੌਰ ਮਾਤਾ ਜੀ ਦੇ ਦਰਸ਼ਨ ਕਰਨ ਦਾ ਵੀ ਮੌਕਾ ਮਿਲਿਆ। ਤੇ ਇੱਕ ਗੱਲ ਕਰਦੇ ਸੀ ਵੀਰ ਜੀ ਵੀ ਦੱਸਦੇ ਆ ਵੀ ਸਾਡੇ ਕੋਲ ਇਸ ਨਗਰ ਦਾ ਵੀ ਇੱਕ ਬਜ਼ੁਰਗ ਰਹਿ ਰਿਹਾ, ਲਾਭ ਸਿੰਘ ਜੀ। ਉਹ ਬਾਪੂ ਜੀ ਦੀ ਇੱਕ ਬਾਂਹ ਕੱਟੀ ਹੋਈ ਆ ਤੇ ਹੁਣ ਬਹੁਤ ਠੀਕ ਆ, ਬਿਲਕੁਲ ਸਾਡੇ ਕੋਲੇ ਉੱਥੇ ਰਹਿ ਰਹੇ ਨੇ। ਉਹਨਾਂ ਦੀ ਅੱਖ ਤੇ ਇੱਕ ਟਿਊਮਰ ਸੀ ਕਾਫੀ ਵੱਡਾ, ਉਹਨਾਂ ਦਾ ਆਪਰੇਟ ਹੋ ਗਿਆ, ਹੁਣ ਉਹ ਬਿਲਕੁਲ ਠੀਕ ਨੇ। ਅੱਜ ਅਸੀਂ ਉਹਨਾਂ ਨੂੰ ਨਾਲ ਲੈ ਕੇ ਆਉਣਾ ਸੀ, ਪਰ ਉਹ ਵਾਪਸ ਮੁੜਨ ਦੀ ਜਿੱਦ ਨਹੀਂ ਸੀ ਕਰਦੇ। ਉਹ ਕਹਿੰਦੇ ਮੈਂ ਉੱਥੇ ਹੀ ਰਹਿਣਾ ਜਾ ਕੇ, ਮੈਂ ਮੁੜ ਕੇ ਨਹੀਂ ਆਉਣਾ। ਤੇ ਸਾਨੂੰ ਫਿਰ ਐਂ ਸੀ ਵੀ ਉਹਨੂੰ ਇੱਥੇ ਜੇ ਵਾਪਸ ਛੱਡ ਕੇ ਜਾਵਾਂਗੇ ਤਾਂ ਮੂਹਰੇ ਕੋਈ ਸਪੋਰਟ ਵਾਲਾ ਵੀ ਹੋਵੇ ਜਿਹੜਾ ਕਹੇ ਵੀ ਹਾਂ ਮੈਂ ਉਹਨੂੰ ਸਾਂਭ ਲੂੰਗਾ। ਪਰ ਉੱਥੇ ਹੁਣ ਬਹੁਤ ਵਧੀਆ ਜੀਵਨ ਬਤੀਤ ਕਰਦੇ ਨੇ ਉਹ, waheguru ਜੀ ਦੀ ਕਿਰਪਾ ਉਹਨਾਂ ਤੇ। ਪਤਾ ਨਹੀਂ ਕਿਹੜੇ ਕਰਮਾਂ ਦੀ ਸਾਡੇ ਨਾਲ ਉਹਨਾਂ ਦੀ ਕੋਈ ਰਿਸ਼ਤੇਦਾਰੀ ਸੀ ਜਿਹੜੀ ਅਸੀਂ ਅੱਜ ਨਿਭਾ ਰਹੇ ਹਾਂ। ਅਸੀਂ ਪਿਓ ਪੁੱਤਾਂ ਵਾਂਗ ਉੱਥੇ ਰਹਿੰਦੇ ਹਾਂ ਤੇ ਬਾਪੂ ਲਾਭ ਸਿੰਘ ਜੀ ਸਾਡੇ ਪਰਿਵਾਰ ਦਾ, ਸਾਡੇ supneya da ghar ਦਾ ਹਿੱਸਾ ਨੇ। ਜਿੱਦਾਂ ਕਿ ਉੱਥੇ 500 ਤੋਂ ਹੋਰ ਪਲੱਸ ਮੈਂਬਰ ਸਾਡੇ ਪਰਿਵਾਰ 'ਚ ਰਹਿੰਦੇ ਨੇ, ਉਦਾਂ ਹੀ ਬਾਪੂ ਲਾਭ ਸਿੰਘ ਜੀ ਵੀ ਸਾਡੇ ਪਰਿਵਾਰ ਦਾ ਹਿੱਸਾ ਨੇ। ਪਰ ਗੱਲ ਉਹੀ ਕਰਦੇ ਆ, ਹੁਣ ਬਾਪੂ ਵੀ ਕਿਸੇ ਹੋਰ ਗ੍ਰਹਿ ਤੋਂ ਤਾਂ ਆਇਆ ਨਹੀਂ ਸੀ, ਆਪਣੇ ਨਗਰ ਦਾ ਹੀ ਸੀ। ਬਾਪੂ ਵੀ ਆਪਣੇ ਨਾਨਕਿਆਂ ਦਾਦਕਿਆਂ ਦੀਆਂ ਕਿੰਨੀਆਂ ਰਿਸ਼ਤੇਦਾਰੀਆਂ ਦਾ ਇੱਕ ਰਿਸ਼ਤੇਦਾਰ ਸੀ। ਉਹਦੇ ਵੀ ਭੈਣ ਭਰਾ, ਚਾਚੇ ਤਾਏ, ਮਾਮੇ ਮਾਸੀਆਂ, ਭੂਆ, ਕਿੱਡਾ ਇੱਕ ਕੁਨਬਾ ਹੁੰਦਾ ਹਰ ਇੱਕ ਰਿਸ਼ਤੇਦਾਰੀ ਦਾ, ਹਰੇਕ ਇਨਸਾਨ ਦਾ। ਪਰ ਅੱਜ ਉਹ ਇਕੱਲਾ ਰਹਿ ਜਾਂਦਾ ਜਦੋਂ ਉਹਦੇ ਤੇ ਜਾਂ ਉਹ ਖੁਦ ਆਪਣੀਆਂ ਕੁਝ ਗਲਤੀਆਂ ਕਾਰਨ ਤੇ ਜਾਂ ਖੁਦ ਕਿਸੇ ਉੱਪਰਲੀ ਕੋਈ ਮਹਾਰਾਜ ਦੀ ਕਰੋਪੀ ਦੇ ਕਾਰਨ। ਦੇਖੋ, ਕਮੀਆਂ ਤਾਂ ਸਾਰਿਆਂ 'ਚ ਹੀ ਆ ਸਾਡੇ 'ਚ। ਕਮੀਆਂ ਦੇ ਤਾਂ ਸਾਡੇ ਵਿੱਚ ਸ਼ੁਰੂ ਤੋਂ ਹੀ ਸਾਡੇ ਨਾਲ ਹੀ ਇਨਸਾਨ ਦੇ ਜਨਮ ਦੇ ਸਮੇਂ ਸਾਡੀਆਂ ਕਮੀਆਂ ਸ਼ੁਰੂ ਹੋ ਜਾਂਦੀਆਂ। ਅਸੀਂ ਕਲਯੁਗੀ ਜੀਵ ਆ, ਪਰ ਉਹਨੂੰ ਆਪਾਂ ਕਮੀਆਂ ਨੂੰ ਪਾਸੇ ਕਰਕੇ ਆਪਣਾ ਫਰਜ਼ ਨਿਭਾਉਣਾ ਸਿੱਖੀਏ। ਅਸੀਂ ਉਮੀਦ ਕਰਦੇ ਹਾਂ, ਜਿਸ ਦਿਨ ਸਾਨੂੰ ਵੀਰ ਜੀ ਉਹਨਾਂ ਨੇ ਦੱਸਿਆ ਭਗਤ ਜੀ ਦੇ ਨਗਰ ਤੋਂ ਉਸ ਬਜ਼ੁਰਗ ਨੂੰ ਉੱਥੇ ਲੈ ਕੇ ਗਏ, ਅਸੀਂ ਭਾਗਾਂ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ ਵੀ ਅਸੀਂ ਭਗਤ ਜੀ ਦੇ ਨਗਰ ਦੇ ਇੱਕ ਉਸ ਬਜ਼ੁਰਗ ਦੀ ਸੇਵਾ ਕਰ ਸਕੇ, ਅਸੀਂ ਉਹਨਾਂ ਦੀ ਸੇਵਾ ਛੋਟਾ ਜਿਹਾ ਆਪਣਾ ਬਣਦਾ ਯੋਗਦਾਨ ਪਾ ਸਕੇ। ਪਰ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਇਸ ਨਗਰ ਤੇ ਮਿਹਰ ਕਰਿਓ, ਇਸ ਨਗਰ ਦਾ ਕੋਈ ਵੀ ਬਜ਼ੁਰਗ, ਕੋਈ ਵੀ ਪ੍ਰਾਣੀ ਇਦਾਂ ਦੇ ਹਾਲਾਤ 'ਚ ਨਾ ਜਾਵੇ ਵੀ ਉਹਨੂੰ ਕਿਤੇ ਇਸ ਤਰ੍ਹਾਂ ਦੀ ਥਾਂ ਤੇ ਸਹਾਰਾ ਲੈਣਾ ਪਵੇ ਜਾ ਕੇ, ਜਿੱਥੇ ਉਹ ਆਪਣਿਆਂ ਤੋਂ ਦੂਰ ਹੋ ਜਾਏ। ਬਸ ਇਹੀ ਸਾਡੀ ਬੇਨਤੀ ਆ। ਭਰਾਵੋ ਤੇ ਭੈਣੋ, ਆਪਣੀ ਆਪਣੀ ਡਿਊਟੀ ਨੂੰ ਸਮਝੋ, ਆਪਣੀ ਜ਼ਿੰਮੇਵਾਰੀ ਨੂੰ ਸਮਝੋ, ਆਪਣੇ ਆਸ-ਪਾਸ ਲੋੜਵੰਦਾਂ ਦੀ ਮਦਦ ਕਰੋ, ਉਹਨਾਂ ਦੀ ਬਾਂਹ ਫੜੋ। ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਦੀ ਸੇਵਾ ਲਗਭਗ 600 ਦੇ ਕਰੀਬ ਜਿਹੜੇ ਬੇਸਹਾਰੇ ਲੋੜਵੰਦ ਨੇ, ਇੱਕ ਵਾਰੀ ਅੱਗੇ ਆ ਜਾਇਓ ਜੀ।
ਲਓ ਜੀ। ਹਾਂਜੀ।
ਇਹਨਾਂ ਨੇ ਹਸਨਪੁਰ ਵਿਖੇ ਉਹਨਾਂ ਲਈ ਪ੍ਰਬੰਧ ਕਰਿਆ ਹੋਇਆ। ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ, ਜਿਵੇਂ ਭਗਤ ਜੀ ਦਾ ਮਿਸ਼ਨ ਸੀਗਾ, ਬਿਨਾਂ ਜਾਤ, ਬਿਨਾਂ ਧਰਮ, ਬਿਨਾਂ ਸਟੇਟ ਨੂੰ ਦੇਖੇ ਜੋ ਵੀ ਲੋੜਵੰਦ ਦਿਖਦਾ, ਹੱਥੀਂ ਕੀੜੇ ਕਰਦੇ ਤੁਸੀਂ ਮਨੁੱਖਤਾ ਦੀ ਸੇਵਾ ਦੇ ਨਾਂ ਤੇ ਇਹਨਾਂ ਦਾ ਪੇਜ ਹੈ। ਇੱਕ ਵਾਰੀ ਤਾੜੀਆਂ ਲਾ ਦੀ ਇਹਨਾਂ ਦੇ ਨਾਂ ਤੇ। ਬਾਈ ਗੁਰਪ੍ਰੀਤ ਮਿੰਟੂ ਜੀ ਪਹੁੰਚੇ ਨੇ, ਬਹੁਤ ਬਹੁਤ ਸਵਾਗਤ ਕਰਦੇ ਹਾਂ ਕਿਉਂਕਿ ਇਹਨਾਂ ਦੇ ਬਹੁਤ ਵੱਡੇ ਰੁਝੇਵੇਂ ਨੇ।